ਬਜ਼ੁਰਗ ਹੈ ਜਾਂ ਇਹ ਜਵਾਨ ਹੈ, ਉਹ ਸਮਾਂ ਹਰ ਇੱਕ ਤੇ ਆਉਣਾ ਹੈ। ਵਾਰੀ ਦੇ ਨਾਲ ਰਾਣਾ ਰਾਉ ਨਾ ਕੋ ਰਹੈ, ਰੰਕ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ, ਸਭਨਾ ਮਰਣਾ ਆਇਆ। ਚਲੇ ਜਾਂਦਾ ਹੈ, ਉਹ ਫਿਰ ਉਹੀ ਜੀਵ ਜਾਣਦਾ ਹੈ ਜਿਸ ਦੇ ਸਿਰ ਤੋਂ ਉਸ ਦਾ ਪਿਤਾ ਚਲੇ ਜਾਂਦਾ ਹੈ ਨਾ, ਉਹ ਫਿਰ ਉਹ ਦੱਸ ਨਹੀਂ ਸਕਦਾ ਵਿਛੋੜੇ ਦੀ ਗੱਲ, ਕਿਉਂਕਿ ਪਿਤਾ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਘਰ ਨੂੰ ਚਲਾਉਣਾ, ਇਸ ਸੰਸਾਰ ਦੇ ਵਿੱਚ ਵਿਚਰਨਾ, ਸਾਰਾ ਕੁਝ ਸਾਨੂੰ ਸਾਡੇ ਮਾਤਾ ਪਿਤਾ ਸਿਖਾਉਂਦੇ ਨੇ। ਤੇ ਜਦੋਂ ਮਾਤਾ ਪਿਤਾ ਦੇ ਵਿੱਚੋਂ ਇੱਕ ਵੀ ਜੀਵ ਇਸ ਸੰਸਾਰ ਤੋਂ ਜਾਂਦਾ ਹੈ ਤੇ ਫਿਰ ਸਾਡੇ ਕੋਲ ਵਿਛੋੜਾ ਝੱਲਿਆ ਨਹੀਂ ਜਾਂਦਾ। ਪਰ ਗੁਰਬਾਣੀ ਦਾ ਜੇਕਰ ਆਪਾਂ ਆਸਰਾ ਲੈਂਦੇ ਹਾਂ, ਕਿਉਂਕਿ ਇਸ ਸੰਸਾਰ ਦੇ ਵਿੱਚ ਇੱਕ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ।
ਤੇ ਬਾਜ ਪਏ, ਬਾਜ ਪਏ ਸੋ ਰੱਬ ਦੇ ਕੇਲਾ ਵਿਸਰੀਆਂ, ਜੋ ਮਨ ਚਿੱਤ ਨ ਚੇਤੇ ਸਨ, ਸੋ ਗਾਲੀ ਰੱਬ ਦੀਆਂ ਤੇ ਮਾਹਵਾਂ ਕਰ ਸਾਥ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਸਮੇਰ ਸਿੰਘ ਜੀ ਚੰਨ, ਜੋ ਪਿਛਲੇ ਦਿਨੀਂ
ਕਿ ਜਿਹੜੀ ਸਾਡੀ ਰੂਹ ਚਲੀ ਜਾਂਦੀ ਆ ਵੀ ਉਸ ਦਾ ਆਭਾਸ ਮਿਲਦਾ ਬਾਣੀ ਦਾ, ਤੇ ਫਿਰ ਆਪਾਂ ਅਗਲੀ ਸੰਸਾਰ ਦੀ ਯਾਤਰਾ ਜਿਹੜੀ ਸਾਡੀ ਹੁੰਦੀ ਉਹ ਅੱਗੇ ਸ਼ੁਰੂ ਕਰਦੇ ਹਾਂ।
ਮੈਂ ਜੀ ਰਾਜਵਿੰਦਰ ਸਿੰਘ ਰਾਜਾ ਲਦੇ, ਜ਼ਿਲ੍ਹਾ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਿਹਾਤੀ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਸਮੇਰ ਸਿੰਘ ਜੀ ਚੰਨ, ਜੋ ਆਪਣੇ ਟਾਈਮ ਦੇ ਬੜੇ ਉੱਘੇ ਪੰਜਾਬੀ ਲੋਕ ਗਾਇਕ ਰਹੇ ਨੇ। ਉਹ ਪਿਛਲੇ ਦਿਨੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਅੰਤਿਮ ਅਰਦਾਸ ਵਿੱਚ ਇੱਥੇ ਪਹੁੰਚੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਇੱਥੇ ਹਾਜ਼ਰ ਆ। ਉਹ ਇੱਕ ਬਹੁਤ ਵਧੀਆ ਇਨਸਾਨ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਸੇ ਦਾ ਦਿਲ ਨਹੀਂ ਦੁਖਾਇਆ। ਇੱਕੋ ਪਾਰਟੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਅੰਤਲੇ ਸਮੇਂ ਤੱਕ। ਉਹ ਜਿੱਥੇ ਇੱਕ ਸਿਆਸੀ ਥੰਮ੍ਹ ਸਨ ਇਸ ਏਰੀਏ ਦੇ, ਇੱਕ ਧਾਰਮਿਕ ਬਿਰਤੀ ਵਾਲੇ ਸਨ, ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨੌਜਵਾਨਾਂ ਨੂੰ ਬਹੁਤ ਕੁਝ ਸਿਖਾਇਆ। ਧਰਮ ਦੇ ਵਿੱਚ ਪਰਪੱਕ ਤੇ ਪਾਰਟੀ ਦੇ ਉਹ ਜਿੰਦ ਜਾਨ ਸਨ। ਤਾਂ ਕਰਕੇ ਹੀ ਅੱਜ ਇੱਥੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਸਾਰੇ ਸਿਆਸੀ ਪਾਰਟੀਆਂ ਦੇ ਲੋਕ, ਸੰਗਤਾਂ ਹਾਜ਼ਰ ਨੇ। ਉਹਨਾਂ ਦੀ ਤਰਜ਼ 'ਤੇ ਹੀ ਉਹਨਾਂ ਦੇ ਸੁਪੁੱਤਰ ਪੰਜਾਬੀ ਲੋਕ ਗਾਇਕ ਮਨਜੀਤ ਸਹੋਤਾ, ਜਿਹਦਾ ਵਰਲਡ ਦੇ ਵਿੱਚ ਨਾਮ ਆ, ਉਹਨੇ ਵੀ ਬੜੀਆਂ ਗਾਇਕੀ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਉਹ ਜਿੰਨਾ ਵੀ ਹੁਣ ਪੰਜਾਬੀ ਖਿੱਤੇ ਵਿੱਚ ਗਾਇਕੀ ਖੇਤਰ ਵਿੱਚ ਹੀਰੋ ਨੇ, ਮੈਂ ਸਮਝਦਾ ਆਪਣੇ ਪਿਤਾ ਜੀ ਕਰਕੇ ਉਹ ਕਰ ਰਹੇ ਨੇ। ਉਹਨਾਂ ਨੇ ਵੀ ਬੜਾ ਨਾਮਣਾ ਖੱਟਿਆ ਵਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ, ਸਾਡੇ ਮਾਝੇ ਦੇ ਜਰਨੈਲ, ਪੰਜਾਬ ਦੀ ਆਵਾਜ਼ ਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੱਲੋਂ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਜੀਤ ਸਿੰਘ ਭਿੱਟੇਵਾੜੀ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਰਾਜਾ ਸਾਂਸੀ। ਅੱਜ ਬੜੇ ਸਤਿਕਾਰਯੋਗ ਸਾਡੇ ਇਸ ਪਿੰਡ ਤੋਂ ਜਸਮੇਰ ਸਿੰਘ ਜੀ ਚੰਨ, ਬਹੁਤ ਹੀ ਵਧੀਆ ਧਾਰਮਿਕ ਬਿਰਤੀ ਵਾਲੇ ਇਨਸਾਨ ਸਨ। ਰਾਣਾ ਰੋ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਇਸ ਦੁਨੀਆ ਤੋਂ ਹਰ ਇਨਸਾਨ ਜਿਹੜਾ ਨਾ ਉਹ ਚਲਾ ਜਾਂਦਾ, ਤੇ ਲੋਕ ਕਿਹਨਾਂ ਨੂੰ ਯਾਦ ਕਰਦੇ? ਲੋਕ ਉਹਨਾਂ ਨੂੰ ਯਾਦ ਕਰਦੇ ਜਿਹੜੇ ਸਮਾਜ ਪ੍ਰਤੀ ਸੁਹਿਰਦ ਹੋਣ, ਸਮਾਜ ਲਈ ਚੰਗੀਆਂ ਲੀਹਾਂ ਪਾਉਣ, ਚੰਗੀਆਂ ਪਿਰਤਾਂ ਪਾਉਣ, ਤਾਂ ਕਿ ਅਗਲੀ ਪੀੜ੍ਹੀ ਉਹਨਾਂ ਨੂੰ ਵੇਖ ਕੇ ਚੰਗੇ ਕੰਮ ਕਰ ਸਕੇ, ਔਰ ਹਮੇਸ਼ਾ ਲੋਕ ਉਹਨਾਂ ਨੂੰ ਯਾਦ ਕਰਦੇ ਆ। ਤੇ ਚੰਨ ਜਿਹੜੇ ਸੀ ਨਾ, ਉਹ ਇੱਕ ਬੜੇ ਵਧੀਆ ਲੋਕ ਗਾਇਕ ਵੀ ਸਨ। ਆਪਣੇ ਬੇਟੇ ਨੂੰ ਉਹਨਾਂ ਇੱਕ ਲੋਕ ਗਾਇਕੀ ਵੱਲ ਭੇਜਿਆ ਤੇ ਅੱਜ ਮੈਂ ਸਮਝਦਾ ਉਹ ਚਮਕਦਾ ਸਿਤਾਰਾ ਇਸ ਲੋਕ ਸੰਗੀਤਕ ਦੁਨੀਆ 'ਚ। ਤੇ ਇਹ ਜਿਹੜਾ ਉਹਨਾਂ ਦਾ ਪਰਿਵਾਰ ਹੈ, ਪਿੱਛੇ ਪਰਿਵਾਰ ਨੂੰ ਵੀ ਝਾਤੀ ਮਾਰੀ ਹੈ ਤੇ ਪਰਿਵਾਰ ਵੀ ਉਹਨਾਂ ਦਾ ਜਿਹੜਾ ਨਾ ਉਹ ਬੜਾ ਅੱਜ ਦੇ ਸਮਾਜ 'ਚ ਜਿਹੜਾ ਪਰਿਵਾਰਾਂ ਦਾ ਇਕੱਠਾ ਰਹਿਣਾ, ਪਰਿਵਾਰਾਂ ਦੇ ਪਰਸਪਰ ਪਿਆਰ ਰਹਿਣਾ, ਉਹ ਬਹੁਤ ਘੱਟ ਆ, ਕਿਉਂਕਿ ਮੋਬਾਈਲ ਦੀ ਦੁਨੀਆ ਆ ਗਈ ਹੈ। ਮੋਬਾਈਲ ਦੀ ਦੁਨੀਆ ਦੇ ਸਾਰੇ ਜਿਹੜੇ ਆ ਉਹ 5 ਮਿੰਟ ਦੇ ਦੋਸਤ ਆ ਅਤੇ 5 ਮਿੰਟ ਦੇ ਦੁਸ਼ਮਣ ਬਣ ਜਾਂਦੇ ਆ। ਤੋ ਅੱਜ ਉਸ ਪਰਿਵਾਰ ਦਾ ਇਕੱਠਾ ਰਹਿਣਾ ਮੈਨੂੰ ਬਹੁਤ ਖੁਸ਼ੀ ਹੋਈ ਹੈ। ਨੌਜਵਾਨ ਬੱਚੇ ਉਹਨਾਂ ਦੇ ਆਪਸ ਵਿੱਚ ਮਿਲ ਕੇ ਸਾਰੇ ਤਕੜੇ ਹੋ ਕੇ ਇਸ ਕੰਮ ਲਈ ਆਪਣੇ ਬਜ਼ੁਰਗਾਂ ਦਾ ਸਹਾਰਾ ਬਣੇ ਆ ਔਰ ਉਹਨਾਂ ਦੀ ਸੇਵਾ ਪਾਣੀ ਕਰਦੇ ਆ। ਅਤੇ ਅੱਜ ਦਾ ਸਮਾਜ ਜਿਹੜਾ ਉਹ ਮੈਂ ਮਹਿਸੂਸ ਕਰਦਾ ਨਿੱਘਰਦਾ ਜਾ ਰਿਹਾ। ਕੁਝ ਸਾਡੇ ਲੋਕ ਬਾਹਰ ਚਲੇ ਗਏ ਆ, ਕੁਝ ਇੱਥੇ ਨਸ਼ਿਆਂ 'ਚ ਤੜਫ ਕੇ ਮਰ ਚੱਲੇ ਆ। ਸੋ ਅੱਜ ਪੰਜਾਬ ਨੂੰ ਲੋੜ ਆ, ਇਹੋ ਜਿਹੇ ਇਨਸਾਨ ਜਾਂਦੇ ਉਹਨਾਂ ਦਾ ਘਾਟਾ ਪੈਂਦਾ। ਲੋੜ ਇਹੋ ਜਿਹੇ ਇਨਸਾਨਾਂ ਦੀ ਜਿਹੜੇ ਚੰਗੀ ਸੇਧ ਦੇ ਸਕਣ। ਸੋ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਵਾਹਿਗੁਰੂ ਬਖਸ਼ਿਸ਼ ਕਰ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ ਅਤੇ ਪਿੱਛੇ ਪਰਿਵਾਰ ਜਿਹੜਾ ਹਮੇਸ਼ਾ ਉਹਨਾਂ ਦੀ ਤਰ੍ਹਾਂ ਲੋਕਾਂ ਦੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਹਰਪਾਲ ਵਡਾਲੀ ਤੇ ਅੱਜ ਕਾਫੀ ਦਿਨ ਤੋਂ ਮਨਜੀਤ ਸਹੋਤਾ ਸਾਹਿਬ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਜੀ ਅਤੇ ਅੱਜ ਉਹਨਾਂ ਦੇ ਭੋਗ 'ਤੇ ਪਹੁੰਚੇ ਹਾਂ ਤੇ ਮੇਰੇ ਭਰਾ ਨੇ ਛੋਟੇ ਮਨਜੀਤ ਸਹੋਤਾ ਸਾਹਿਬ, ਤੇ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ ਉਹਨਾਂ ਨੂੰ ਤੇ ਮਾਲਕ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਬਹੁਤ ਸੁਰੀਲੇ ਵੀਰ ਨੇ ਮੇਰੇ ਤੇ ਬਹੁਤ ਮੇਰਾ ਅਦਬ ਕਰਦੇ ਨੇ ਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਾਡੇ ਵੀ ਪਿਤਾ ਜੀ ਨੇ ਤੇ ਮੈਨੂੰ ਬਹੁਤ ਦੁੱਖ ਹੈ ਜੀ। ਮੈਂ ਉਹਨਾਂ ਦੇ ਅੱਜ ਦੁੱਖ 'ਚ ਸ਼ਰੀਕ ਹੋਇਆ ਵਾਂ। ਧੰਨਵਾਦ ਜੀ।
ਹਾਂਜੀ ਜੀ, ਅੱਜ ਅਸੀਂ ਪਿੰਡ ਜਗਦੇਵ ਕਲਾਂ ਦੇ ਵਿੱਚ ਮਨਜੀਤ ਸਹੋਤਾ ਜੀ ਦੇ ਫਾਦਰ ਸਾਹਿਬ ਜਸਮੇਰ ਸਿੰਘ ਚੰਨ ਜੀ ਦੇ ਦੇਹਾਂਤ ਦੇ ਸੰਬੰਧ ਵਿੱਚ ਉਹਨਾਂ ਦੇ ਆਤਮਿਕ ਸ਼ਾਂਤੀ ਲਈ ਰੱਖੇ ਗਏ ਅਖੰਡ ਪਾਠ ਦੇ ਭੋਗ 'ਤੇ ਪਹੁੰਚੇ ਹਾਂ। ਪਤਾ ਲੱਗਾ, ਪਿੰਡ ਦੇ ਲੋਕਾਂ ਕੋਲੋਂ ਸੁਣਿਆ ਆ ਕਿ ਜਿੱਦਾਂ ਉਹਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਕਿ ਉਹ ਬਹੁਤ ਹੀ ਇੱਕ ਤਗੜੀ ਸ਼ਖਸੀਅਤ ਦੇ ਮਾਲਕ ਸਨ। ਪਿੰਡ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸਾਡੀ ਅਰਦਾਸ ਹੈ, ਸਾਡੀ ਮਨੋਂ ਇੱਕ ਕਾਮਨਾ ਹੈ ਕਿ ਮਨਜੀਤ ਸਹੋਤੇ ਨੂੰ ਮਹਾਰਾਜ ਸੁਮੱਤ ਬਖਸ਼ਣ, ਹੁਣ ਉਹਨਾਂ ਨੂੰ ਇਸ ਚੀਜ਼ ਦਾ ਧਰਵਾਸਾ ਦੇਣ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਹੌਸਲੇ ਨਾਲ ਅੱਗੇ ਵਧਣ ਅਤੇ ਸਮਾਜ ਦੇ ਵਿੱਚ ਜੋ ਆਪਣਾ ਉਹ ਰੋਲ ਅਦਾ ਕਰ ਰਹੇ ਨੇ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਅਦਾ ਕਰਦੇ ਰਹਿਣ ਅਤੇ ਸਾਨੂੰ ਚੰਗੇ ਚੰਗੇ ਗੀਤਾਂ ਨਾਲ ਸ਼ਿੰਗਾਰਦੇ ਰਹਿਣ ਇਸ ਫੁਲਵਾੜੀ ਨੂੰ। ਧੰਨਵਾਦ ਜੀ।